ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਹੀ ਦੁਖਦਾਇਕ ਕੱਲ ਮਤਲਬ ਖਬਰ ਮਿਲੀ, ਜਦੋਂ ਮੈਂ ਸੁਣਨ ਨੂੰ ਇਹ ਮਿਲਿਆ ਵੀ ਮਨੂ ਮਾਛੀ ਵਾਲਾ ਬੰਨ ਟੁੱਟ ਗਿਆ। ਤੇ ਇਹ ਬੰਦਾ ਉਹੀ ਜਾਣ ਸਕਦਾ ਜਿਹਨਾਂ ਹੱਡ ਬੀਤੀ ਬੀਤਦੀ ਆ ਵੀ ਕਿੰਨੀ ਮਿਹਨਤ ਕੀਤੀ ਹੁੰਦੀ ਆ। ਜਦੋਂ ਮਿਹਨਤ ਮਿਹਨਤ ਦਾ ਫਲ ਨਹੀਂ ਮਿਲਦਾ ਤੇ ਉਹ ਕਿੰਨਾ ਦੁੱਖ ਲੱਗਦਾ ਇਸ ਚੀਜ਼ ਦਾ। ਤੇ ਬਾਕੀ ਹੁਣ ਚਲੋ ਨੁਕਸਾਨ ਵਾਲਾ ਜਿਹੜਾ ਨੁਕਸਾਨ ਹੋ ਗਿਆ, ਭਰਪਾਈ ਤੇ ਉਹ ਹੋਣਾ ਨਹੀਂਗਾ। ਹੁਣ ਤੇ ਜੋ ਵੀ ਆ ਮਹਾਰਾਜ ਦਾ ਭਾਣਾ, ਜੋ ਵੀ ਉਹ ਮੰਨਣਾ ਪੈਣਾ। ਜੋ ਕਰਦਾ ਉਹ ਆਪਾਂ ਦੇ ਚੰਗ ਚੰਗ ਜੋ ਕਰਦਾ ਉਹ ਚੰਗਾ ਹੀ ਕਰਦਾ ਵਾ। ਜੋ ਜੋ ਉਹਨੂੰ ਪਤਾ ਨਹੀਂ ਇਸ ਪਿੱਛੇ ਆਪਾਂ ਨੂੰ ਉਹਨੇ ਮਹਾਰਾਜ ਨੇ ਢੋਲ ਲਾ ਕੇ ਕਿੱਥੋਂ ਕਿੰਨਾ ਕਿੰਨਾ ਕੁ ਦੇ ਦੇਣਾ ਇਸ ਚੀਜ਼ ਦਾ। ਕੋਈ ਵੀ ਮੇਰੇ ਵੀਰ ਇੰਨਾ ਦੁੱਖ ਨਾ ਜਗਾਇਆ ਕਰੋ ਵੀ ਵੀ ਅਸੀਂ ਕਿੰਨੇ ਕੁ ਦੁਖੀ ਹੋ ਗਏ ਹਾਂ, ਆਪਣੀ ਫਸਲ ਮਰ ਗਈ। ਕੀ ਪਤਾ ਰੱਬ ਨੇ ਕਿੱਥੇ ਲਵਾਉਣੇ ਸੀ, ਕਿੱਥੇ ਲੱਗਣੇ ਸੀ। ਚਲੋ ਆਪਣੇ ਤੋਂ ਇਦਾਂ ਹੋ ਗਿਆ। ਤੇ ਜੋ ਮਹਾਰਾਜ ਜੋ ਜਿੰਨਾ ਵੀ ਆ ਨਾ ਵੀ ਚੰਗਾ ਚੰਗਾ ਸਮਾਂ ਹੀ ਵਿਖਾਵੇ ਆਪਾਂ ਨੂੰ ਅੱਗੇ ਵਾਸਤੇ। ਤੇ ਬਾਕੀ ਆਪਾਂ ਹੁਣ ਇਸ ਟਾਈਮ ਬੈਠੇ ਆਂ ਵੀ ਆਲੀ ਆਲੀ ਖੁਰਦ ਦੀ ਆਪਾਂ ਗੱਲ ਕਰਦੇ ਹਾਂ ਜਾਂ ਆਲੀ ਕਲਾਂ ਦੀ ਗੱਲ ਕਰਦੇ ਹਾਂ। ਇੱਥੇ ਭਾਜੀ ਹੁਣ ਲਗਭਗ ਨਾ ਹੀ ਕਿਸੇ ਰਾਸ਼ਨ ਦੀ ਲੋੜ ਆ, ਚਲੋ ਚਾਰਾ ਲਗਭਗ ਵੀਰ ਲਈ ਆਉਂਦੇ ਆ, ਕੋਈ ਫੀਡ ਲਈ ਆਉਂਦਾ ਵਾ। ਤੇ ਜਿੰਨੇ ਕੋਈ ਸਪੈਸ਼ਲ ਹੀ ਮਤਲਬ ਵੀ ਆਉਣਾ ਵਾ, ਸਾਡਾ ਨੰਬਰ ਹੈਗਾ ਵਾ ਅਠਾਨਵੇਂ ਪੰਜ ਇਕਵੰਜਾ ਪੱਚੀ ਦੋ ਸੌ ਤਰਾਨਵੇਂ। ਮਾੜਾ ਆਪਦਾ ਨੰਬਰ ਵੀ ਬੋਲ ਦੀ।
ਇਕਾਸੀ ਚਾਰ ਛਿਆਹਠ ਚੌਦਾਂ ਦੋ ਸੌ ਇੱਕ।
ਤੇ ਜਿੰਨੇ ਵੀ ਮੇਰੇ ਵੀਰ ਨੇ ਕੋਈ ਵੀ ਸੇਵਾ ਕਰਨੀ, ਭਾਵੇਂ ਚਾਰੇ ਦੀ ਜਾਂ ਕਿੱਦਾਂ ਵੀ ਕਿਸੇ ਵੀ ਚੀਜ਼ ਦੀ ਸੇਵਾ ਕਰਨੀ ਆ, ਤੇ ਉਹ ਮਾੜਾ ਜਿਹਾ ਇਸ ਨੰਬਰ ਤੇ ਅ, ਸਾਡੇ ਨਾਲ ਸੰਪਰਕ ਅ, ਕਰ ਲਿਆ ਕਰਨ। ਤੇ ਜੇ ਮੇਰੇ ਵੀਰ ਨੇ, ਅਸੀਂ ਸਭ ਤੋਂ ਜ਼ਿਆਦਾ ਇਸ ਟਾਈਮ ਕਹਿੰਦੇ ਆ ਮਿੱਟੀ ਦਾ, ਖਾਲੀ ਤੋੜਿਆਂ ਦਾ ਤੇ ਜਾਂ ਜਾਲ ਵਾਲੀ ਤਾਰ ਹੋ ਗਈ। ਤੇ ਉਦੋਂ ਬਾਅਦ ਕੱਲ ਸਾਡੇ ਆਲੀ ਖੁਰਦ ਵਿੱਚ ਤੇ ਆਲੀ ਕਲਾਂ ਦੇ ਵਿੱਚ ਬਹਿ ਕੇ ਮਤਲਬ ਅ, ਖਾਤੇ ਖੋਲੇ ਗਏ ਆ। ਸਰਬਸੰਮਤੀ ਪੰਚਾਇਤ ਵੱਲੋਂ ਖਾਤਾ ਬਣਾਇਆ ਗਿਆ ਵਾ ਵੀ ਜਿਹੜੇ ਵੀਰ ਨੇ ਡੋਨੇਟ ਕਰਨਾ ਉਹਦੇ ਵਿੱਚ ਜਾਂ ਅ, ਕੋਈ ਵੀ ਸੇਵਾ ਦਾ ਅ, ਸੇਵਾ ਪਾਉਣੀ ਆ, ਜੋ ਵੀ ਪਾਉਣੀ ਆ, ਇਹ ਨੰਬਰ ਤੇ ਸਾਡੇ ਨਾਲ ਇੱਕ ਵਾਰੀ ਸੰਪਰਕ ਕਰ ਲਿਆ ਕਰਨ। ਅਸੀਂ ਆਪਦਾ ਵੀ ਉਹਦੇ ਵਿੱਚ ਆਪਦਾ ਬਾਰਕੋਡ ਬਾਰਕੋਡ ਵੀ ਅ, ਪਾ ਦਾਂਗੇ ਕੱਲ੍ਹ ਨੂੰ, ਇਹ ਬਲੌਗ ਦੇ ਬਾਰਕੋਡ ਅੱਜ ਪਾ ਦਾਂਗੇ ਬਲੌਗ ਦੇ ਵਿੱਚ। ਤੇ ਮਾੜਾ ਜਿਹਾ ਜੇ ਕੋਈ ਵੀ ਚੀਜ਼ ਰਾਸ਼ਨ ਜਾਂ ਮਿੱਟੀ ਜਾਂ ਕੁਛ ਵੀ ਲੈ ਕੇ ਆਉਣਾ ਵਾ ਤੇ ਇਸ ਅ, ਨੰਬਰ ਤੇ ਸੰਪਰਕ ਕਰ ਲਿਆ ਕਰਨ। ਦੂਜਾ ਆਪਣਾ ਤੁਸੀਂ ਆਲੀ ਕਲਾਂ ਰਣਜੋਤ ਸਿੰਘ ਸੰਧੂ, ਉਹ ਉਹ ਵੀਰ ਬਲੌਗ ਬਣਾਉਂਦਾ ਵਾ, ਉਹ ਆਪ ਸਭ ਜਾਣਦੇ ਹੀ ਆ ਵੀ ਉਹਦਾ ਨੰਬਰ ਤੇ ਆਲੀ ਕਲਾਂ ਤੋਂ ਉਸ ਵੀਰ ਨਾਲ ਸੰਪਰਕ ਕਰ ਲਿਆ ਕਰਨ। ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸੇਵਾ ਲੈ ਕੇ ਆਉਣੀ ਆ, ਇੱਕ ਵਾਰੀ ਮੇਰੇ ਵੀਰ ਸੰਪਰਕ ਜ਼ਰੂਰ ਕਰ ਲਿਆ ਕਰਨ। ਫਿਰ ਤੁਹਾਨੂੰ ਦੱਸ ਵੀ ਦਿੰਨੇ ਵੀ ਇੱਥੇ ਕਿਹੜੀ ਚੀਜ਼ ਦੀ ਲੋੜ ਆ ਜਾਂ ਕਿਹੜੀ ਚੀਜ਼ ਦੀ ਲੋੜ ਆ ਤੇ ਕਿੱਥੇ ਇਸ ਚੀਜ਼ ਦੀ ਲੋੜ ਆ ਜੋ ਤੁਸੀਂ ਸੇਵਾ ਲੈ ਕੇ ਆਉਣੀ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਜੀ ਮਾੜਾ ਨੰਬਰ ਬੋਲ ਦਿਓ ਤੁਸੀਂ ਮਾੜਾ ਆਪਣਾ।
ਤੇ ਇਹ ਬਾਬਾ ਜੀ ਤੁਸੀਂ ਵੀ ਇੱਕ ਵਾਰੀ ਨੰਬਰ ਬੋਲ ਦਿਓ ਆਪਦਾ।
ਸਤਾਨਵੇਂ ਸੱਤ ਨੜਿਨਵੇਂ ਅਠਾਰਾਂ ਅੱਠ ਸੱਠ।
ਇਹ ਆਪਣੇ ਬਾਬਾ ਜੀ ਨੇ ਆਪਣੇ ਪਿੰਡ ਤੋਂ ਤੇ ਬਹੁਤ ਸੇਵਾ ਕਰਦੇ ਆ ਆਪਣੇ ਪਿੰਡ ਵਿੱਚ ਇਹ ਵੀ।
ਇਹ ਇਹਨਾਂ ਨੂੰ ਚਲੋ ਸਾਡੇ ਨਾਲ ਇਹ ਬੰਨ੍ਹ ਤੇ ਵੀ ਤੋੜੇ ਨਾਲ ਤੋੜੇ ਵੀ ਲਵਾਉਂਦੇ ਰਹੇ, ਨਾਲ ਸਾਰਾ ਕੰਮ ਕਰਾਉਂਦੇ ਦਿਨ ਰਾਤ ਰਹੇ।
ਇਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਆ ਆਪਣੇ ਪਿੰਡ ਵਿੱਚ।
ਤੇ ਇਹ ਜਿੰਨਾ ਵੀ ਆ ਸਾਡੇ ਪਿੰਡ ਦਾ ਲਾ- ਲਾ- ਮਤਲਬ ਵੀ ਇੱਕ ਲਾਂਗਰੀ ਹੁੰਦਾ ਗੁਰੂ ਘਰ ਦਾ, ਉਹ ਇਹ ਲਾਂਗਰੀ ਆ ਸਾਡਾ।
ਹਾਂ, ਇਹ ਲਾਂਗਰੀ ਆ ਤੇ ਬਹੁਤ ਸੇਵਾ ਕਰਦੇ ਆ ਮਾਰ।
ਹਾਂ ਹਾਂ, ਸਭ ਤੋਂ ਵੱਡੀ ਅ, ਲਾਂਗਰੀ ਦੀ ਸੇਵਾ ਹੁੰਦੀ ਆ ਵੀ ਫੌਜਾਂ ਤਾਂ ਹੀ ਲੜਨੀਆਂ ਜੇ ਪੇਟ ਪੂਜਾ ਹੋਊਗੀ।
ਹਾਂ
ਪੇਟ ਪੂਜਾ ਤੋਂ ਫੌਜਾਂ ਨੇ ਫੇਰ ਹੀ ਲੜਨਾ ਵਾ, ਜਿਹੜੀ ਗੱਲ ਹੁੰਦੀ ਆ।
ਆ
ਇੱਕ ਮਿੰਟ ਜੀ।
ਠੀਕ।
ਤੇ ਬਾਕੀ ਦਿੰਦੇ ਰਵਾਂਗੇ।
ਬਾਕੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਨਾਲ ਦੀ ਨਾਲ, ਜਿੱਦਾਂ ਵੀ ਮੰਨ ਲਓ ਆਪਣੇ ਪਿੰਡ ਵਿੱਚ ਕੋਈ ਚੀਜ਼ ਪਹੁੰਚਦੀ ਆ, ਅੱਜ ਵੀਰ ਸੇਵਾ ਲੈ ਕੇ ਪਹੁੰਚਦਾ ਵਾ,
ਇੱਕ ਮਿੰਟ ਲਾਉਣਾ ਜਿੰਦਰ।
ਪਹੁੰਚਦਾ।
ਆਪਾਂ ਤੁਹਾਨੂੰ ਹਰ ਕੋਈ ਅਪਡੇਟ ਦੇਈਦੀ ਰੋਜ਼ ਨਾਲ ਨਾਲ।
ਹੂੰ,
ਚੰਗਾ।
ਤੇ ਅੱਜ ਵੀ ਤੁਹਾਨੂੰ ਉਸੇ ਤਰ੍ਹਾਂ ਹੀ ਅਪਡੇਟ ਸਾਰੀ ਆਪਾਂ ਦੇਵਾਂਗੇ ਕਿ ਅੱਜ ਮੰਨ ਲਓ ਪਿੰਡ ਵਿੱਚ ਕਿਹੜੀ ਚੀਜ਼ ਪਹੁੰਚੀ ਆ ਤੇ ਕਿਹੜੇ ਵੀਰ ਕਿੱਥੋਂ ਕਿੱਥੋਂ ਸੇਵਾ ਲੈ ਕੇ ਪਹੁੰਚੇ ਆ।
ਕਿੱਥੋਂ ਪਹੁੰਚਿਆ।
ਤੇ ਬਾਕੀ ਜਿਹੜੇ ਵੀਰ ਪਹੁੰਚਦੇ ਆ, ਉਹਨਾਂ ਸਾਰੇ ਵੀਰਾਂ ਦਾ ਪਿੰਡ ਵੱਲੋਂ ਤਹਿ ਦਿਲੋਂ ਧੰਨਵਾਦ।
ਤੈਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ,
ਹੁਣ ਆਪਾਂ ਇਸ ਟਾਈਮ ਪਹੁੰਚ ਗਏ ਬੰਨ ਤੇ, ਤੇ ਅੱਜ ਪਾਣੀ ਦੀ ਅਪਡੇਟ ਤੁਹਾਨੂੰ ਦਿੰਦੇ ਆ। ਪਾਣੀ ਲੱਥਾ ਹੀ ਆ।
ਅੱਜ ਦੀ ਅਪਡੇਟ ਆ ਤੇ ਘੱਟੋ ਘੱਟ ਵੀ ਅ, ਫੁੱਟ ਪਾਣੀ, ਫੁੱਟ ਦਾ ਫੁੱਟ ਪਾਣੀ ਅੱਜ ਅੱਜ ਦੀ ਤਰੀਕ 'ਚ ਲੱਥਾ ਵਾ, ਫੁੱਟ ਪਾਣੀ ਲੈ ਗਿਆ ਵਾ।
ਬਾਕੀ ਅੱਜ ਸੁਣੋ ਨੌਜਵਾਨ।
ਮਹਾਰਾਜ ਸੁੱਖ ਰੱਖੇ ਲਵੇ। ਅਸੀਂ ਤੇ ਹੱਥ ਹੀ ਜੋੜਦੇ, ਖਵਾਜਾ ਪੀਰ ਆਪਦੀ ਜਗ੍ਹਾ ਤੇ ਚੱਲ ਤੇ ਅਸੀਂ ਵੀ ਆਪਦੇ ਕੰਮਕਾਰ ਤੇ ਲੱਗੀਏ। ਵਿਹਲੇ ਹੁਣ ਤੇ ਬੈਠਾ ਨਹੀਂ ਜਾਂਦੇ, ਆਦਤਾਂ ਪੈ ਗਈਆਂ, ਕੰਮ ਕਰਦੇ ਆ। ਆਪਾਂ ਹੁਣ ਪਹੁੰਚ ਚੁੱਕੇ ਇੱਥੇ ਚੱਕਪਤੀ ਭਾਲੂ ਬਹਾਦਰ, ਜਿੱਥੇ ਕਿ ਆਪਣਾ ਬੰਨ ਟੁੱਟਾ ਵਾ ਤੇ ਇੱਥੇ ਵੀ ਮਿੱਟੀ ਆਉਂਦੀ ਆ ਤੇ ਵੀਰ ਹੋਣੀ ਲੈ ਕੇ ਆਏ ਆ ਜਲ ਦੀ ਸੇਵਾ। ਤੇ ਪਿੰਡ ਨਗਰ ਵੱਲੋਂ ਲਗਾਇਆ ਗਿਆ ਵਾ ਪਕੌੜਿਆਂ ਦਾ ਲੰਗਰ। ਤੇ ਮੰਡੀ ਆ ਕੇ ਢੋਡੀ ਸਾਹਿਬ ਜੀ ਆ ਚੁੱਕੇ ਨੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਤੇ ਮੰਡੀ ਦੇ ਬਾਹਰ ਮਿੱਟੀ ਦੀ ਸੇਵਾ ਇੱਥੇ ਵੀ ਚੱਲਦੀ ਪਈ ਆ। ਤੇ ਆਹ ਵੀਰ ਨੇ ਲਈ ਆ ਪਕੌੜਿਆਂ ਦੀ ਸੇਵਾ ਸਾਨੂੰ ਆਲੀ ਖੁਰਦ ਪਹੁੰਚਾਉਣ ਦੀ। ਹਾਂਜੀ ਹਾਂਜੀ, ਵਧੀਆ। ਹਮ, ਸਾਰੇ ਨਗਰ ਦੇ ਸਿਆਣੇ ਬੰਦੇ, ਨੌਜਵਾਨ, ਯੰਗ ਯੂਥ, ਛੋਟਾ ਯੂਥ, ਇਹ ਆਉਣ ਵਾਲਾ ਯੂਥ ਆ, ਆ ਜਾਣ ਵਾਲਾ ਯੂਥ ਆ, ਆ ਉਦੋਂ ਅਗਲਾ ਜਾਣ ਵਾਲਾ ਯੂਥ ਆ। ਜਾਣ ਵਾਲਾ ਯੂਥ ਦਰਿਆ ਦੇ ਭਰਾਵਾ, ਗਲਤ ਬੰਨਿਆ ਲੈ ਜਾਓ। ਤੇ ਪਕੌੜੇ ਖਾ ਰਹੇ ਆ, ਪਕੌੜਿਆਂ ਦਾ ਲੰਗਰ ਲੱਗਾ ਸੀ ਅੱਜ। ਹੂੰ ਆ ਵੀਰ ਹੋਣੀ ਲੈ ਕੇ ਆਏ ਆ ਸੇਵਾ। ਵੀਰ ਜੀ, ਕਿਹੜਾ ਨਗਰ ਆਪਣਾ?
ਕਲਾਲ ਵਾਲਾ ਜੀ।
ਕਲਾਲ ਵਾਲਾਂ ਦੇ ਵੀਰ ਜੀ ਹੋਣੀ ਆਏ ਆ ਤੇ ਸਰਸੇ ਤੋਂ,
ਸਰਸੇ ਤੋਂ।
ਸਰਸੇ ਤੋਂ ਕਲਾਲ ਵਾਲਾ ਮੇਰਾ ਪੰਜਾਬ ਚ ਪਿੰਡ, ਇਹਨਾਂ ਨਾਲ ਹੀ ਸੂਰਤ ਹਾਂ, ਮੇਰਾ ਪੰਜਾਬ ਚ ਹੈ ਪਿੰਡ ਜੀ, ਇਹਨਾਂ ਦਾ ਸੂਰਤ ਦਾ ਨਾਲ ਹੀ ਹੈ, ਪੰਜ ਕਿਲੋਮੀਟਰ ਦੂਰ ਇਕੱਠੇ ਰਹਿੰਦੇ ਆ ਨਾ।
ਸਰਸਾ ਹਰਿਆਣੇ, ਹਰਿਆਣੇ ਤੋਂ। ਠੀਕ, ਉਹ ਹਰਿਆਣੇ ਤੋਂ ਵੀਰ ਹੋਣੀ ਪਹੁੰਚੇ ਆ। ਹੂੰ ਹਾਂ, ਸ਼ਰਨਾਕ ਸਿੰਘ, ਇਹ ਆਈ ਸ਼ਰਨਾਕ ਸਿੰਘ ਸਾਡੇ ਪਿੰਡ ਦਾ, ਤੇ ਇਹੀ ਉਹ ਬਾਪੂ ਆ ਜਿਹਦੀ ਦੋ ਕਿੱਲੇ ਜ਼ਮੀਨ ਆ। ਤੁਸੀਂ ਆਮ ਹੀ ਸੋਸ਼ਲ ਮੀਡੀਆ ਤੇ ਵੇਖਿਆ ਹੋਣਾ ਇਹਨੂੰ, ਦੋ ਕਿੱਲੇ ਜ਼ਮੀਨ ਜਿਹਦਾ ਝੋਨਾ ਮਰ ਗਿਆ ਤੇ ਵਾਈਫ ਵੀ ਨਹੀਂ ਇਹਨਾਂ ਦੀ ਹੈਗੇ, ਬੱਚੇ ਛੋਟੇ ਆ, ਰੋਟੀ ਵੀ ਆਪ ਪਕਾਉਂਦਾ। ਚਲੋ ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਆ ਰਿਹਾ ਵਾ, ਸੰਸਥਾਵਾਂ ਵੀ ਬਹੁਤ ਸਾਨੂੰ ਫੋਨ ਕਰਦੇ ਪਏ ਆ। ਚਲੋ ਵੀ ਜਿੱਦਾਂ ਲਾ ਲਓ ਵੀ ਇਹਨਾਂ ਤੇ ਤਿੰਨ ਲੱਖ ਕੁਛ ਪੈਂਤੀ ਹਜ਼ਾਰ ਰੁਪਇਆ ਕਰਜ਼ਾ ਸੀ ਸਿਰ ਤੇ, ਤੇ ਨੱਬੇ ਹਜ਼ਾਰ ਰੁਪਇਆ ਕੱਲ੍ਹ ਇੱਕ ਵੀਰ ਆਇਆ ਸੀ ਆਪਣੇ ਚੰਡੀਗੜ੍ਹ ਤੋਂ, ਉਹਨਾਂ ਦਿੱਤਾ, ਤੇ ਕੁਛ ਅਠਾਈ ਹਜ਼ਾਰ ਅੱਜ ਪੇਮੈਂਟ ਪਾਈ ਆ, ਤੇ ਕੋਈ ਪੰਜ ਸੌ, ਕੋਈ ਜਿੰਨਾ ਵੀ ਕੋਈ ਯੋਗਦਾਨ ਬਹੁਤ ਦੇ ਰਹੇ ਐਨ ਆਰ ਆਈ ਵੀਰ, ਹੋਰ ਸੰਸਥਾਵਾਂ ਪਹੁੰਚ ਕਰ ਰਹੀਆਂ ਵਾ। ਇਹੀ ਉਹ ਬਾਪੂ ਆ ਸਾਡੇ ਆਲੀ ਖੁਰਦ ਤੋਂ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ, ਸ਼ਰਨਾਕ ਸਿੰਘ ਸ਼ਾਕੂ, ਉਪਨੇਮ ਸ਼ਾਕੂ।
ਇਹ ਆਪਣੇ ਪਿੰਡੋਂ ਚੱਲੇ ਵੀਰ ਹੋਣੀ ਹੁਣ ਬੰਨ ਤੇ ਤੋੜ ਵੇਖਣ, ਤੇ ਬਾਕੀ ਜਦੋਂ ਤੋੜ ਤੇ ਪਹੁੰਚ ਕੇ ਤੁਹਾਨੂੰ ਅਪਡੇਟ ਦੇਣਗੇ ਸਾਰੀ, ਤੇ ਫਿਰ ਆਪਾਂ ਆਪਣੇ ਬਲੌਗ ਦੇ ਵਿੱਚ ਤੁਹਾਨੂੰ ਵਿਖਾਵਾਂਗੇ ਸਾਰੀ ਅਪਡੇਟ ਉਹਦੀ ਦਰਿਆ ਦੀ, ਕਿ ਮਤਲਬ ਕਿੰਨੇ ਕੁ ਤੋੜ ਹੋਏ ਆ ਤੇ ਕੀ ਸਥਿਤੀ ਉੱਥੋਂ ਦੀ ਹੁਣ। ਵੀਰ ਹੋਣੀ ਆਇਆ ਰਾਸ਼ਨ ਲੈ ਕੇ, ਸੁੱਕੀ ਰਸਦ ਲੈ ਕੇ ਆਏ ਵੀਰ ਹੋਣੀ। ਤੇ ਇੱਧਰ ਹੁਣ ਆਪਾਂ ਮੰਨ ਲਓ ਚੀਜ਼ਾਂ ਡਿਸਟ੍ਰੀਬਿਊਟ ਕਰਾਂਗੇ ਤੇ ਲਾਈਨ ਵਾਈਜ਼ ਇੱਦਾਂ ਵੰਡਾਂਗੇ, ਲਾਈਨ ਬਣਾ ਕੇ ਇਕੱਲੇ ਇਕੱਲੇ ਚੀਜ਼ ਨੂੰ ਚੀਜ਼ ਦਿੱਤੀ ਜਾਊਗੀ। ਮੰਨ ਲਓ ਜਿਹੜਾ ਰੌਲਾ ਨਾ ਪਵੇ, ਇਕੱਲੇ ਇਕੱਲੇ ਬੰਦੇ ਨੂੰ ਚੀਜ਼ ਲਾਈਨ ਸਿਰ ਦਿੱਤੀ ਜਾਊਗੀ ਵਾਰੀ ਸਿਰ, ਜਿਹੜਾ ਰੌਲਾ ਨਾ ਪਵੇ। ਤੇ ਬਾਕੀ ਡੀਐਸਪੀ ਸਾਹਿਬ ਨਾਲ ਤੁਹਾਨੂੰ ਆਪਾਂ ਕਰਾਉਣੇ ਆ ਗੱਲਬਾਤ। ਠੀਕ ਆ ਜੀ, ਬੋਲਦੇ ਮਾੜਾ ਜਿਹਾ।
ਅਸੀਂ ਇੱਥੇ, ਮੈਂ ਸਰਦਾਰ ਨਿਰਮਲਜੀਤ ਸਿੰਘ ਵਾਲੀਆ ਸਾਹਿਬ, ਹੋਰ ਸਾਰੇ ਜਣੇ ਆਏ ਆ ਤੇ ਇੱਥੇ ਆ ਕੇ ਅਸੀਂ ਸਾਰੇ ਪਾਣੀ ਲਿਆਂਦਾ ਵਾ, ਬਿਸਕੁਟ ਲਿਆਂਦੇ ਆ, ਦਵਾਈਆਂ ਲਿਆਂਦੀਆਂ। ਸਾਰਿਆਂ ਨੇ ਰਲ ਕੇ ਇਸ ਇਲਾਕੇ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਅਗਾੜੀ ਅਰਦਾਸ ਕੀਤੀ ਆ ਵੀ ਇਹ ਸਾਰੇ ਠੀਕ ਹੋਣ ਤੇ ਇਸ ਜਿਹੜੀ ਫਸਲ ਆ ਸਾਡੀ ਬਚ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਲਾਈਨ ਸਿਰ ਆਪਾਂ ਮੰਨ ਲਓ ਕੱਲੀ ਕੱਲੀ ਚੀਜ਼ ਵੀਰ ਹੋਣੀ ਹਰ ਇੱਕ ਘਰ ਨੂੰ ਦੇ ਰਹੇ ਆ, ਤੁਸੀਂ ਦੇਖ ਸਕਦੇ ਆ। ਇਹ ਆਪਣੇ ਡੀਐਸਪੀ ਸਾਹਿਬ ਲੈ ਕੇ ਆਏ ਨੇ ਰਾਸ਼ਨ, ਸੁੱਕੀ ਰਸਦ, ਤੇ ਹੁਣ ਲਾਈਨ ਸਿਰ ਮੰਨ ਲਓ ਏਸੀ ਭਾਈਚਾਰੇ ਨੂੰ ਆਪਾਂ ਵੰਡ ਰਹੇ ਆ। ਇਹ ਆਪਣੇ ਮੱਛਰਦਾਨੀਆਂ ਇੱਥੇ ਆਪਣੇ ਪਿੰਡ ਆਪਾਂ ਨੂੰ ਦੇ ਚੱਲੇ ਆ ਤੇ ਆਪਾਂ ਕੱਲ ਨੂੰ ਜਿਹੜੀ ਜਿਹੜੇ ਘਰੇ ਜਿਹਦੇ ਲੋੜ ਹੋਊਗੀ, ਆਪਾਂ ਪਰਚੀ ਬਣਾ ਕੇ ਫਿਰ ਆਪਾਂ ਕੱਲ ਨੂੰ ਗੁਰਦੁਆਰਾ ਸਾਹਿਬ ਉਹ ਚੀਜ਼ ਆਪਾਂ ਡਿਸਟ੍ਰੀਬਿਊਟ ਕਰਾਂਗੇ। ਆਪਾਂ ਕੱਲੇ ਕੱਲੇ ਘਰ ਨੂੰ, ਜਿਹੜੇ ਵੀ ਘਰ ਨੂੰ ਲੋੜ ਹੋਊਗੀ, ਉਸ ਹਿਸਾਬ ਨਾਲ ਆਪਾਂ ਪਰਚੀ ਤੇ ਲਿਖ ਲਾਂਗੇ ਤੇ ਆਪਾਂ ਸਾਰਿਆਂ ਨੂੰ ਹੀ, ਮਤਲਬ ਜਿਹਨੂੰ ਲੋੜ ਹੋਵੇ ਤੇ ਸਾਰਿਆਂ ਨੂੰ ਆਪਾਂ ਇਹ ਚੀਜ਼ਾਂ ਦੇਵਾਂਗੇ ਜੀ। ਬਾਕੀ ਇਹਨਾਂ ਦਾ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀ ਸੇਵਾ ਕੀਤੀ ਸਾਡੇ ਪਿੰਡ ਵਾਸਤੇ। ਸਾਰੇ ਪਿੰਡ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਵੀਰ ਜੀ ਐਡਵੋਕੇਟ ਸਾਹਿਬ ਜੋ ਲੁਧਿਆਣੇ ਤੋਂ ਵੀਰ ਜੀ ਆਏ ਅੱਜ, ਜੋ ਕਿ ਅੱਜ ਆਪਣੇ ਤੋਂ ਸੁੱਕੀਆਂ ਰਸਤਾ ਜਿਵੇਂ ਚੌਲ, ਦਾਲਾਂ ਵਗੈਰਾ ਹੋਰ ਸਮਾਨ ਪਾਣੀ ਲੈ ਕੇ ਆਏ ਆ। ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹਨਾਂ ਅੱਗੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀਰ ਜੀ ਹੋਣਾ ਵੀ ਜੋ ਵੀ ਤੁਹਾਨੂੰ ਅੱਗੇ ਕੋਈ ਲੋੜ ਵਾ, ਜਦੋਂ ਪਾਣੀ ਲਹਿੰਦਾ ਵਾ, ਥੱਲੇ ਪਾਣੀ ਹੁੰਦਾ ਵਾ, ਤੇ ਜੋ ਵੀ ਕਿਸੇ ਪ੍ਰਕਾਰ ਦੀ ਡੀਜ਼ਲ ਦੀ ਲੋੜ ਆ, ਤਾਰ ਦੀ ਵਗੈਰਾ ਲੋੜ ਆ, ਅਸੀਂ ਤੁਹਾਡੇ ਨਾਲ ਵਾਂ। ਤੇ ਅਸੀਂ ਇਹਨਾਂ ਵੀਰਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਆ। ਤੇ
ਮਹਾਰਾਜ ਇਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਵੇ ਤੇ ਚੜ੍ਹਦੀ ਕਲਾ ਵੀਰਾਂ ਨੂੰ ਰੱਖੇ।
ਉਹ ਤੁਹਾਡਾ ਪਿਆਰ ਆ ਭਾਈ ਨਾਲ ਅਸੀਂ
ਵਾਹਿ
ਤੇ
ਜਦ ਤੱਕ ਨਹੀਂ ਹੁੰਦਾ ਅਸੀਂ ਤੁਹਾਡੇ ਨਾਲ ਖੜੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਕੋਈ ਜ਼ਿਆਦਾ ਬੋਲਣਾ।
ਠੀਕ ਹੈ ਭਾਈ।
ਹੁਣ ਗੁਰਦੁਆਰਾ ਸਾਹਿਬ ਤੋਂ ਦਾਲ ਪ੍ਰਸ਼ਾਦੇ ਦੀ ਸੇਵਾ ਲੈ ਕੇ ਬਾਬਾ ਜੀ ਹੁਣੀ ਪਹੁੰਚੇ ਆ ਤੇ ਸਾਰੀਆਂ ਸੰਗਤਾਂ ਪ੍ਰਸ਼ਾਦੇ ਛਕ ਰਹੇ ਆ। ਤੇ ਆ ਸਾਡਾ ਭਲਵਾਨ ਭਲਵਾਨ ਸਿੰਘ ਸਾਡਾ ਪ੍ਰਸ਼ਾਦਾ ਛਕਣ ਦਾ ਪੂਰੀ ਜ਼ੋਰਾਂ ਨਾਲ, ਪੂਰਾ ਜ਼ੋਰ ਲੱਗਦਾ ਭਲਵਾਨ ਦਾ ਪ੍ਰਸ਼ਾਦੇ ਨੂੰ। ਭਲਵਾਨ ਜੀ ਮਾੜਾ ਕਰਿਓ।
ਹਾਂਜੀ, ਬਹੁਤ ਬਹੁਤ ਧੰਨਵਾਦ ਜਿਹੜੇ ਗੱਫਾ ਦੇਣ ਆਉਂਦੇ ਆ ਤੇ ਗਰੀਬ ਗੁਰਬਾ ਛਕਣ ਦਿਆ ਏ, ਸੀਸਾਂ ਦੇਣਗੇ ਤੁਹਾਨੂੰ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਵੀਰ ਹੋਣੀ ਦਰਿਆ ਤੋਂ ਵਾਪਸ ਆ ਗਏ ਆ ਤੇ ਆਪਾਂ ਇਹਨਾਂ ਕੋਲੋਂ ਅਪਡੇਟ ਲੈਨੇ ਆ ਬੰਦ ਦੀ ਸਾਰੀ, ਕਿੱਥੋਂ ਤੋੜ ਹੋਇਆ, ਕਿੰਨਾ ਤੋੜ ਹੋਇਆ, ਇਹ ਆਪਾਂ ਨੂੰ ਵੀਰ ਹੋਣੀ ਅਪਡੇਟ ਦੇਣਗੇ ਸਾਰੀ ਹੁਣ। ਤੇ ਪੁੱਛਦੇ ਆਪਾਂ ਮੁੰਡਿਆਂ ਨੂੰ।
ਪ੍ਰਧਾਨ ਸਾਹਿਬ ਆ ਜਾਓ, ਅਪਡੇਟ ਦਿਓ ਮਾੜੀ ਆਣ ਕੇ। ਆ ਫੜ ਤੂੰ ਗੱਫੇ
ਘੁੱਟ ਜਾਣੇ ਓਏ, ਪਾਣੀ ਲਿਆਓ ਘੁੱਟ ਯਾਰ।
ਦੋਗੇ ਅਪਡੇਟ ਦਰਿਆ ਦੀ ਕੋਈ?
ਦਰਿਆ ਦੀ ਕੋਈ ਸਥਿਤੀ ਕੋਈ ਜ਼ਿਆਦਾ ਵਧੀਆ ਨਹੀਂ ਯਾਰ। ਇੱਕ ਤਾਂ ਮੰਦਭਾਗੀ ਖਬਰ ਆ ਕਿ ਜਿੱਥੇ ਆਪਾਂ ਹਰ ਰੋਜ਼ ਬਹਿੰਦੇ ਹਾਂ ਪਿੰਦੇ ਦੀ
ਹਾਂਜੀ।
ਉਹ ਅੱਡਾ ਪੁੱਟਦਾ ਸਾਰਾ ਹੀ, ਸਾਰਾ ਅੱਡਾ ਪੁੱਟਦਾ ਉੱਥੋਂ,
ਬੈਗ ਤੇ, ਉਹ ਸਾਰਾ ਪੱਟ ਕੇ ਲੈ ਗਿਆ। ਸ਼ੈੱਡ ਵੀ, ਨਲਕਾ ਵੀ, ਸਭ ਕੁਝ ਪੁੱਟਿਆ ਗਿਆ ਉੱਥੋਂ। ਉੱਥੇ ਜਾ ਕੇ ਬੜਾ ਮਨ ਦੁਖੀ ਹੋਇਆ।
ਕੋ ਲੈ ਗਿਆ ਵਾ, ਸਭ ਕੋ ਕੁੱਖ ਨਹੀਂ ਰਹਿ ਗਿਆ ਉੱਥੇ,
ਟਰਾਂਸਫਾਰਮ ਸਭ ਕੁਝ ਲੈ ਗਿਆ ਪੱਟ ਕੇ, ਇੰਨੀ ਕੁ ਖੁੱਡੀ ਰਹਿ ਗਈ ਆ, ਉਹ ਵੀ ਰਾਤ ਨੂੰ ਉਹਨੇ ਲੈ ਜਾਣੀ ਆ।
ਉਹ ਵੀ ਲੈ ਜਾਣੀ ਆ।
ਤੇ ਪਰਲੇ ਪਾਸੇ ਬਰੇਤਾ ਪਾ ਗਿਆ।
ਤੇ ਰੂ ਜਿਹੜਾ ਰੂਪਲਾ ਤੋੜ ਉਹਦਾ ਕਿੱਦਾਂ?
ਉਹ ਕਿੱਲੇ ਕਿੱਲੇ ਇੱਕ ਦਾ ਤੋੜ ਹੋ ਗਿਆ ਉਹ।
ਉਹ ਉਹ ਕੋਈ ਗੱਲ ਨਹੀਂ, ਉਹ ਲੱਗਦਾ ਉਹਦੀ ਸਥਿਤੀ ਕੁਝ ਹਾਲਾਤਾਂ 'ਚ ਸਹੀ ਆ।
ਜਿਹੜਾ ਆਪਣਾ ਪਿੰਦੇ ਦਾ ਤੋੜ ਆ ਉਹਦਾ ਕਿੱਦਾਂ ਡੂੰਘ ਤੇ ਨਹੀਂ ਅੱਗੇ ਬੰਦੇ?
ਹਾਂ, ਡੂੰਘ ਨਹੀਂ ਉਦਾਂ ਅਜੇ ਨਹੀਂ, ਉਹ ਚੈੱਕ ਬਾਹਰ ਬਾਬਾ ਪੈ ਗਿਆ ਗਾੜੀ, ਉਹ ਜਿੰਨਾ ਸਾਰੀ ਬੈਗ ਪੁੱਟਤੀ, ਸਾਰੀ ਗੱਲ ਕਰਦੀ ਉਥੋਂ ਉੱਥੇ ਨਹੀਂ ਕੋਈ
ਉਹ ਬੜਾ ਵੱਡਾ ਗਿਆ।
ਚਲੋ ਗੱਫਾ ਪਾਣੀ ਛਕੋ ਫਿਰ ਹੁਣ ਮੇਰੇ ਵੀਰ।
ਰਹਿ ਗਿਆ ਨਹੀਂ। ਚੱਲ ਕੋਈ ਨੀ, ਚੱਲ ਕੋਈ ਆ ਲੈ ਚੱਪਾ ਲੈ ਵੀ।
ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਨਗਰ ਆਲੀ ਖੁਰਦ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਤੋਂ ਬੇਨਤੀ ਕਰਦੇ ਹਾਂ ਕਿ ਜਿਹੜਾ ਇਸ ਵੇਲੇ ਤੁਸੀਂ ਸਕਰੀਨ ਦੇ ਉੱਪਰ ਨੰਬਰ ਚੱਲਦਾ ਵੇਖ ਰਹੇ ਹੋ, ਉਹ ਸਾਡੀ ਪੰਚਾਇਤ ਨੇ ਪੰਜ ਮੈਂਬਰੀ ਕਮੇਟੀ ਬਣਾ ਕੇ ਸਰਬਸੰਮਤੀ ਨਾਲ ਅਸੀਂ ਅਕਾਊਂਟ ਨੰਬਰ ਜਾਰੀ ਕੀਤਾ ਹੈ। ਸੋ ਸਾਡੇ ਪਿੰਡ ਆਲੀ ਖੁਰਦ ਵਿੱਚ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਪਈ ਹੈ, ਜਿਸ ਨਾਲ ਐਡਵਾਂਸ ਬੰਨ੍ਹ ਟੁੱਟ ਗਏ। ਉਸ ਦਿਨ ਉਹ ਵੀਡੀਓ ਵੀ ਵਾਇਰਲ ਸਾਡੇ ਪਿੰਡ ਹੋਈ ਸੀ, ਜਿਹੜੇ ਹਰ ਮੋਬਾਈਲ ਤੇ ਗਈ। ਸੋ ਹੜ੍ਹਾਂ ਦੀ ਮਾਰ ਨਾਲ ਸਾਰੇ ਐਡਵਾਂਸ ਬੰਨ੍ਹ ਟੁੱਟ ਗਏ। ਉਹਨਾਂ ਨੂੰ ਦੁਬਾਰਾ ਬੰਨ੍ਹਣ ਵਾਸਤੇ ਬਹੁਤ ਜ਼ਿਆਦਾ ਡੀਜ਼ਲ ਦੀ, ਤਾਰ ਦੀ, ਖਾਲੀ ਬੋਰਿਆਂ ਦੀ ਤੇ ਬਹੁਤ ਸਾਰਾ ਜਿੱਦਾਂ ਕਿ ਹੋਰ ਵੀ ਮਟੀਰੀਅਲ ਲੱਗਣਾ, ਜਿਹਦੇ ਨਾਲ ਕਰੋੜਾਂ ਰੁਪਈਆਂ ਦਾ ਖਰਚਾ ਆਉਣਾ। ਸੋ ਸਾਡੀ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਨੰਬਰ ਤੇ ਤੁਸੀਂ ਡੋਨੇਸ਼ਨ ਕਰਨੀ ਆ। ਇਹ ਨੰਬਰ ਸਾਡਾ ਸਰਬਸੰਮਤੀ ਨਾਲ ਪੰਚਾਇਤ ਵੱਲੋਂ ਬਣਾਇਆ ਹੋਇਆ ਹੈ। ਇਹ ਪਿੰਡ ਆਲੀ ਖੁਰਦ। ਬਾਕੀ ਗੱਲ ਗੁਰਸੇਵਕ ਸਿੰਘ ਦੱਸਣਗੇ ਜੀ।
ਤੇ ਜਿਹੜੇ ਵੀ ਵੀਰ ਨੇ, ਕਈ ਵਾਰ ਹੁੰਦਾ ਨਾ ਵੀਰ ਉਹਨਾਂ ਨੇ ਮੌਕਾ ਵੇਖ ਕੇ ਇੱਥੋਂ ਦੀ, ਮਤਲਬ ਤੁਸੀਂ ਇਸ ਟਾਈਮ ਪਹਿਲਾਂ ਵੇਖ ਸਕਦੇ ਹੋ ਘੱਟੋ ਘੱਟ ਅੱਠ ਨੌ ਫੁੱਟ ਪਾਣੀ ਇਸ ਟਾਈਮ ਜ਼ਮੀਨ ਖੇਤਾਂ ਵਿੱਚ ਵਗ ਰਿਹਾ ਵਾ। ਕਿਸੇ ਵੀ ਵੀਰ ਨੇ ਜੇ ਆਪਣਾ ਵੀ ਮੌਕਾ ਵੇਖ ਕੇ ਡੋਨੇਟ ਕਰਨਾ ਵਾ, ਅਸੀਂ ਤੁਹਾਨੂੰ ਤਿੰਨ ਨੰਬਰ ਬੋਲ ਦਿੰਨੇ ਆ, ਉਹ ਸੰਪਰਕ ਕਰਕੇ ਇੱਥੇ ਪਹੁੰਚਣਾ ਹੋਵੇ। ਪਹਿਲਾ ਨੰਬਰ ਹੈਗਾ ਜੀ ਅਠਾਨਵੇਂ ਪੰਜ ਇਕਵੰਜਾ ਪੱਚੀ ਦੋ ਸੌ ਤਰਾਨਵੇਂ।
ਸਤਾਨਵੇਂ ਸੱਤ ਨੜਿਨਵੇਂ ਅਠਾਰਾਂ ਅੱਠ ਸੱਠ।
ਅਠਾਨਵੇਂ ਇੱਕ ਤਰਵੰਜਾ ਚੌਂਹਠ ਤਿੰਨ ਨੱਬੇ, ਇਹ ਸਾਡੇ ਤਿੰਨ ਨੰਬਰ ਹਨ। ਸੋ ਜਿਹੜੇ ਵੀਰ ਨੇ ਸਾਨੂੰ ਮਿਲਣ ਆਉਣਾ ਹੋਵੇ, ਇਹਨਾਂ ਨੰਬਰਾਂ ਤੇ ਸਾਡੇ ਨਾਲ ਗੱਲਬਾਤ ਕਰ ਸਕਦੇ ਹਨ।
ਤੇ ਇੱਥੇ ਭਾਜੀ ਖਾਸ ਕਰਕੇ ਜ਼ਰੂਰਤ, ਇੱਥੇ ਰਾਸ਼ਨ ਦੀ ਕੋਈ ਜ਼ਰੂਰਤ ਨਹੀਂ ਆ। ਇੱਥੇ ਸਭ ਤੋਂ ਜ਼ਿਆਦਾ ਭਾਜੀ ਜ਼ਰੂਰਤ ਪੈਣੀ ਜਦੋਂ ਆਪਾਂ ਬੰਨ ਬੰਨਣਾ, ਡੀਜ਼ਲ ਹਜ਼ਾਰਾਂ ਲੀਟਰ ਇੱਥੇ ਡੀਜ਼ਲ ਲੱਗ ਜਾਣਾ, ਕਿਉਂਕਿ ਇਹ ਸਾਡਾ ਸੋਲਾਂ ਕਿਲੋਮੀਟਰ ਦੇ ਵਿੱਚ ਇਹ ਬੰਨ ਵੱਜਣਾ, ਜੋ ਕਿ ਸਾਰਾ ਢਹਿ ਗਿਆ ਵਾ। ਤੇ ਜਿੰਨੇ ਵੀ ਮੇਰੇ ਵੀਰ ਨੇ ਆਪਦੀ ਸੇਵਾ ਪਾਉਣੀ ਆ, ਇਹ ਜੋ ਖਾਤਾ ਵਾ, ਇਹ ਆਲੀ ਖੁਰਦ ਦੇ ਸਾਰੀ ਪੰਚਾਇਤ ਵੱਲੋਂ ਮਤਾ ਪਾਸ ਹੋ ਕੇ ਇਹ ਸਾਂਝਾ ਖਾਤਾ ਖੋਲ੍ਹਿਆ ਗਿਆ ਵਾ। ਤੇ ਹੋਰ ਵੀ ਮੇਰੇ ਇੱਕ ਹੋਰ ਨਾਲ ਬੇਨਤੀ ਆ ਵੀ ਜਿਹੜੀ ਇੱਕ ਫੇਕ ਵੀਡੀਓ ਪੈ ਰਹੀਆਂ ਵਾ, ਵੱਖ-ਵੱਖ ਤੇ ਨੰਬਰ ਬੋਲੇ ਜਾ ਰਹੇ ਆ ਵੀ ਅਸੀਂ ਇੱਥੇ ਸੇਵਾ ਵਾ, ਉਹ ਉਹ ਸਭ ਫੇਕ ਵੀਡੀਓ ਆ। ਜੋ ਵੀ ਜਿੰਨੇ ਵੀ ਡੋਨੇਟ ਕਰਨਾ ਵਾ, ਇਹ ਇਸ ਖਾਤੇ ਵਿੱਚ ਪਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਕੇ।